ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਹ ਜਿਹੜੀਆਂ ਦੋ ਗੱਬਣਾ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਆਹ ਦੋ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ ਚੈੱਕ ਪਾਸ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਭਾਜੀ।
ਸਭ ਚਲੋ ਠੀਕ ਠਾਕ ਹੀ ਚਾਹੀਦਾ।
ਹਾਂਜੀ।
ਅੱਜ ਬੜੀਆਂ ਮੱਝਾਂ ਰੈਸਟ ਕਰਨ ਦੀਆਂ ਰਮਾਨ ਨਾਲ ਬਹਿ ਕੇ।
ਰੈਸਟ ਹਰਪ੍ਰੀਤ ਭਾਜੀ ਇਦਾਂ ਵੀ ਆਈਆਂ ਸੀ, ਮੰਨ ਲਓ ਇੱਕ ਆ ਮੈਂ ਆਈ ਅੱਜ, ਉਹ ਵੀ ਰਾਤੀ ਝੋਟੀ ਆਈ ਸੀ, ਇੱਕ ਆਇਆ ਕੱਲ ਦੀ ਆਈ ਸੀ ਤੇ ਉਹ ਵੀ ਹੁਣੇ ਆਈ ਆ।
ਅੱਛਾ। ਅੱਛਾ, ਠੀਕ ਆ।
ਤੇ ਇਹਨਾਂ ਨੂੰ ਨਵਾ ਕੇ ਨਾ ਮੈਂ ਕਿਹਾ ਲਿਬੜੀਆਂ ਬੜੀਆਂ ਸੀ, ਤੇ ਤੁਸੀਂ ਕਹੇ ਵੀ ਗਿਆਰਾਂ ਕੁ ਵਜੇ ਪਹੁੰਚ ਜਾਣਾ ਤੁਹਾਡੇ ਕੋਲ।
ਅੱਛਾ। ਹਾਂਜੀ ਹਾਂਜੀ।
ਅਸੀਂ ਨਵਾ ਨੂਹ ਕੇ ਚੱਲ ਅਸੀਂ ਕਿਹਾ ਵੀ ਤੇਲ ਤਾਲ ਲਾਇਆ ਸੀ, ਤੇ ਜਿੱਦਾਂ ਵੇਖਿਆ ਆ ਵੀ ਨਹਾ ਨੂਹ ਕੇ ਤੇਲ ਲਾਈਏ, ਫਿਰ ਵੇਖਿਆ ਨੀਂਦ ਜੀ ਆਉਂਦੀ ਆ। ਇਸ ਤਰ੍ਹਾਂ ਹੀ ਡੰਗਰਾਂ ਦਾ ਹਿਸਾਬ ਕਿਤਾਬ ਵਿਚਾਰਿਆਂ ਦਾ, ਵਿਚਾਰੇ ਕਿਸੇ ਨੇ ਨਵਾਏ ਨਹੀਂ ਡੰਗਰ, ਤੇ ਆ ਵੇਖੋ ਕੀ ਹਾਲ ਇਹਨਾਂ ਦਾ ਬਣਿਆ ਜੀ।
ਅੱਛਾ। ਠੀਕ ਠੀਕ ਹੈ। ਹੂੰ ਹੂੰ। ਬਾਕੀ ਇਹ ਕਿ ਐ ਰਮਾਨ ਨਾਲ ਬੈਠੀਆਂ ਵਾ ਗਾਲੀ ਕ- ਠੀਕ ਹੈ।
ਹਾਂਜੀ ਹਾਂਜੀ। ਆ ਸਾਰਾ ਗੋਇਆ ਹੀ ਹਰਪ੍ਰੀਤ ਭਾਜੀ, ਵੇਖ ਲਓ ਲੱਥਾ ਜੀ, ਡੰਗਰ ਕਦੇ ਨਵਾਈ ਨਹੀਂ।
ਸਾਰੀਆਂ ਗਾਲੀ ਕਰਨ ਦੀਆਂ, ਕੋਈ ਭਾਰ ਨਹੀਂ, ਕੋਈ ਕੁਝ ਨਹੀਂ, ਹਨਾ?
ਨਾ ਨਾ, ਵੇਖਾ ਦੋ ਸਾਰੇ। ਆਹ ਗੱਬਣ ਮੈਂ ਜੇ, ਇਹ ਵੀ ਤਿਆਰ ਹੀ ਆ ਮੈਂ, ਉਹ ਦਸ ਬਾਰਾਂ ਦਿਨ ਝੋਟੀ ਕੱਢਦੀ, ਉਹ ਵੀ ਵਿਖਾ ਦੋ ਹਰਪ੍ਰੀਤ ਭਾਜੀ।
ਆਹ ਗੱਭਣ ਹੈ। ਅੱਛਾ।
ਚਲੋ ਉਹ ਵੀ ਵਧੀਆ ਚੀਜ਼ ਆ ਜਿਹੜੀ ਕੋਈ ਵੀਰ ਭਰਾ ਪੁੱਛਦੇ ਹੁੰਦੇ ਵੀ ਕੋਈ ਪਿੱਛਾ ਤਾਂ ਨਹੀਂ ਵਿਖਾਉਂਦੀ, ਹਨਾ।
ਹਾਂ ਦੇਖ, ਆਪਾਂ ਇਸੇ ਕਰਕੇ ਠਾਈਆਂ ਨਹੀਂ ਆ। ਹਾਂਜੀ ਹਾਂਜੀ। ਹਾਂ ਦੇਖ ਸਕਦੇ ਰਮਾਨ ਨਾਲ ਬੈਠੀਆਂ ਸਾਰੀਆਂ ਹੀ। ਸਾਰੀਆਂ ਗੱਭਣਾਂ ਹੀ ਆ, ਦੋ ਤੋਕੜਾ ਗੱਭਣਾ ਤੇ ਦੋ ਉਤਰਾਂ ਗੱਭਣਾ ਵਾ।
ਹਾਂਜੀ, ਠਾ ਦਈਏ ਭਾਜੀ, ਇੱਕ ਮਿੰਟ ਠਾ ਦੇ।
ਠਾ ਦਈਏ ਫਿਰ? ਠਾ ਦੋ ਫਿਰ ਇੱਕ ਵਾਰੀ। ਤੇ ਨਾਂ ਦੱਸ ਦਈਏ ਵੀਰ ਜੀ ਕਰੀ ਆਪਣਾ।
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਨੌ ਸੌ ਤੇਈ ਭਾਜੀ ਤੇ ਚੌਂਹਠ ਦੋ ਸੌ ਨੌ ਜੀ।
ਠੀਕ ਹੈ।
ਹਾਂਜੀ।
ਪਹਿਲਾਂ ਫਿਰ ਗੱਭਣਾ ਦਿਖਾ ਦਈਏ, ਫਿਰ ਤੁਹਾਨੂੰ ਤੋਕੜਾ ਗੱਭਣਾ ਦਿਖਾਉਂਦੇ।
ਪਹਿਲਾਂ ਹਾਂ ਗੱਬਣਾ ਇੱਧਰੋਂ ਸ਼ੁਰੂ ਕਰ ਲਈਏ, ਐ ਤੇ ਚਾਰੇ ਹਿਸਾਬ ਨਾਲ ਗੱਬਣਾ ਜੀ।
ਠੀਕ ਆ।
ਹਾਂਜੀ ਹਾਂਜੀ, ਉਹ ਦੋ, ਇਹ ਦੋ ਗੱਬਣਾ ਦਾ।
ਉਹ ਤੋਕੜਾ ਗੱਭਣਾ ਦਾ ਜੋੜਾ ਹੈ ਤੇ ਗੱਭਣਾ ਦਾ।
ਹਾਂਜੀ
ਚਲੋ ਪਹਿਲਾਂ ਫਿਰ ਸ਼ੁਰੂਆਤ ਆ ਝੋਟੀ ਤੋਂ ਹੀ ਆਪਾਂ ਕਰ ਲਈ।
ਹਾਂਜੀ, ਇੱਧਰ ਝੋਟੀ ਤੋਂ ਕਰ ਲਓ ਚੱਲ।
ਚੰਗੀ ਸਾਂਭੀ ਸੁੰਭੀ ਝੋਟੀ ਆ, ਦੇਖ ਸਕਦੇ ਜੇ, ਪੂਰੀ ਗੋਲ ਆ ਜਿਹੜੀ।
ਹਾਂਜੀ, ਆਣ ਕੇ ਭਾਈ ਇਹਨੇ ਦਿਲ ਨਹੀਂ ਲਾਇਆ ਝੋਟੀ ਨੇ, ਬੜੀ ਕੱਲ ਔਖੀ ਚਾੜੀ ਆ ਗੱਡੀ ਦੇ, ਹਿਸਾਬ ਲਓ ਵੀ ਦੋ ਢਾਈ ਘੰਟੇ ਨੇ ਸਾਡੇ ਬਣਾਤੇ, ਚੜ੍ਹਦੀ ਨਹੀਂ ਤੇ ਕਹਿੰਦੀ ਮੈਂ ਚੜ੍ਹਨਾ ਹੀ ਨਹੀਂ।
ਅੱਛਾ। ਅੱਛਾ। ਅੱਛਾ, ਗੱਡੀ 'ਤੇ ਚੜ੍ਹਦੀ ਨਹੀਂ। ਅੱਛਾ।
ਤੇ ਤੇ ਇਹ ਆ ਵੀ ਬਣੀ ਵੀ ਬੜੀ ਸੀ, ਦੁੱਧ ਵੀ ਚਾੜ ਗਈ ਸਗੋਂ ਉੱਪਰੇ ਥਾਣ ਕੇ।
ਅੱਛਾ। ਠੀਕ ਆ।
ਹਾਂਜੀ, ਦੁੱਧ ਭਾਈ ਦੂਜਾ ਸੂਆ ਜੇ, ਇੱਥੋਂ ਬਿਲਕੁਲ ਲਾਗੋਂ ਆਪਣੇ ਝੋਟੀ ਲਈ ਆ, ਤੇਰਾਂ ਚੌਦਾਂ ਕਿਲੋ ਪਹਿਲਾਂ ਝੋਟੀ ਨੇ ਦੁੱਧ ਚਵਾਇਆ ਜੀ।
ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ? ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਤੋਰੀਆਂ ਫਿਰ ਇੱਕ ਵਾਰੀ ਨਾ।
ਤੋਰ ਦੇਣੇ ਪਤਾ ਕੀ ਤੋਰੇਗਾ ਬਾਊ,
ਬਾਕੀ ਸੋਹਣੀ ਝੋਟੀ ਆ, ਸਿੰਗਾਂ ਤੋਂ ਵੀ ਸੋਹਣੀ ਆ ਤੇ ਕੱਦ ਵਜਨ ਪੱਖੋਂ ਬੜੀ ਕਮਾਲ ਦੀ ਆ ਜਿਹੜੀ।
ਕੱਦ ਵਜਨ ਬੜਾ।
ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ।
ਬਾਕੀ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ ਥੱਲੇ ਇਹ ਵੀ, ਪੂਰਾ ਹਵਾਨਾ ਭਰਨਾ ਹੈ ਜੇ ਇਹਨੇ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ। ਤੇ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ, ਇਹਨੇ ਝੋਟੀਆਂ ਤਾਂ ਪਾਉਣ ਦਾ ਤਾਂ ਨਹੀਂ ਇਰਾਦਾ ਜੇ ਵੀਡੀਓ 'ਚ, ਇੱਕ ਤੇ ਆਣ ਕੇ ਵੀ ਦੁੱਧ ਚੋਗੀ ਆ, ਤੇ ਬਾਕੀ ਕੋਈ ਨਹੀਂ, ਕੋਈ ਵੀਰ ਭਰਾ ਫੋਨ ਤੇ ਪੁੱਛ ਲੇ ਤੇ ਆਪਾਂ ਕੋਈ ਨਹੀਂ ਫੋਨ ਤੇ ਕਰ ਲਾਂਗੇ।
ਅੱਛਾ, ਠੀਕ ਆ। ਅੱਛਾ, ਹਿਸਾਬ ਨਾਲ ਦੇ ਦੋਗੇ, ਝੋਟੀ ਦੇ ਹਿਸਾਬ ਨਾਲ।
ਝੋਟੀ ਦੇ ਹਿਸਾਬ ਨਾਲ ਹੁਣ ਤੇ ਅੱਜ ਦੇ ਹਿਸਾਬ ਨਾਲ ਆਪਾਂ ਦੇ ਦਾਂਗੇ, ਤੇ ਜੇ ਦਸਾਂ ਪੰਦਰਾਂ ਦਿਨਾਂ ਦੇ ਹਿਸਾਬ ਨਾਲ ਫਿਰ ਤੇ ਉਸ ਹਿਸਾਬੇ ਤੇ ਹੋ ਜੂਗਾ ਨਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਇਹ ਤਿਆਰ ਹੀ ਆ ਥੱਲੇ ਬਸ, ਹੁਣ ਜਿਹੜੀ ਛੇਤੀ ਸੂ ਪੈਣਾ ਇਹਨੇ।
ਇਹ ਤਾਂ ਵਲੈਤਨ ਗਾਂ ਜੇ ਭਾਜੀ ਹਰਪ੍ਰੀਤ।
ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਜੀ ਚੌਦਾਂ ਪੰਦਰਾਂ ਕਿਲੋ ਵਾਲੀ ਜੀ।
ਅੱਛਾ, ਪਰ ਥੱਲਿਓਂ ਚੰਗੀ ਰੀਝ ਨਾਲ ਤਿਆਰ ਹੁੰਦੀ ਹੈ ਨਾ।
ਹਾਂਜੀ, ਪਿਓਰ ਮੋਹਰਾ ਨਸਲ ਦੀ ਝੋਟੀ ਜੀ। ਇੱਧਰ ਵੇਖੋ, ਇੱਕ ਵਾਲ ਨਹੀਂ ਇਹਦਾ ਚਿੱਟਾ।
ਠੀਕ ਹੈ, ਤੋਰੋ ਹਾਂ ਫਿਰ।
ਹਾਂਜੀ, ਥੱਲਾ ਵੇਖੋ ਵੀ ਜਿੱਦਾਂ ਵਲੈਤਨ ਗਾਂ ਹੁੰਦੀ ਜੀ।
ਅਜੇ ਵੀ ਹੋ ਸਕਦਾ ਦਿਹਾੜੀ ਡੰਗ ਲਾਈ ਜਾਵੇ।
ਹਜੇ ਲੈ ਜਾਣਾ ਹਰਪ੍ਰੀਤ, ਦੋ ਤਿੰਨ ਦਿਨ ਖੜੂਗੀ। ਬਾਕੀ ਸਾਰੀ ਚੰਗੀ ਆ, ਥਣ ਭਾਂਡਾ ਵੀ ਬੜਾ ਹੈ,
ਹਾਂ, ਦੇਖ ਸਕਦੇ ਥੱਲੇ। ਬਾਕੀ ਇਹ ਵੀ ਨਹੀਂ ਕਿ ਬਹਾਨਾ ਕੋਈ ਲਮਕਣਾ ਵਾ।
ਹਵਾਨਾ ਬੜਾ ਸਾਫ ਜੀ। ਸਿੰਗ ਵੀ ਵੇਖਾ ਦੋ ਕਿੱਡੇ ਸੋਹਣੇ ਆ, ਕੁੰਡੀ ਆ, ਇੱਕ ਵਾਲ ਨਹੀਂ ਚਿੱਟਾ ਪੂਛ ਤੋਂ ਲੈ ਕੇ ਸਿਰ ਤੱਕ।
ਠੀਕ। ਬਾਕੀ ਇੱਥੇ ਆ ਕੇ ਵੇਖ ਕੇ ਖੜਿਆ ਕਰੋ, ਫਿਰ ਪ੍ਰੋਪਰ ਕੱਦ ਕੁੱਦ ਦਾ ਜਿਹੜਾ ਪਤਾ ਲੱਗ ਜਾਂਦਾ। ਵੀਡੀਓ 'ਚ ਕਈ ਵਾਰੀ ਪੂਰੀ ਜੱਜਮੈਂਟ ਹੁੰਦੀ ਨਹੀਂ ਹੈ।
ਬਾਕੀ ਇਹ ਵੀ ਕੋਈ ਵੀਰ ਆਊਗਾ ਪਸੰਦ ਜ਼ਰੂਰ ਆਊਗੀ, ਜਿਹੜੀ ਸੋਹਣੀ ਸੁਨੱਖੀ ਆ ਝੋਟੀ।
ਠੀਕ ਹੈ ਜੀ। ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਹਰਪ੍ਰੀਤ ਜਿੱਦਾਂ ਦੀ ਝੋਟੀ ਆ ਥਣ ਲੇਵੇ ਦੀ, ਮੁੱਲ ਤੇ ਭਾਵੇਂ ਇਹੋ ਜਿਹੀ ਦਾ ਨੱਬੇ ਪਚਾਨਵੇਂ ਕਰ ਲਓ ਤਾਂ ਵੀ ਠੀਕ ਆ, ਪਰ ਆਪਾਂ ਜਾਇਜ਼ ਹੀ ਮੁੱਲ ਕਰਨਾ ਜੀ।
ਹਾਂਜੀ। ਅੱਛਾ, ਕਿੰਨਾ?
ਮੁੱਲ ਹਰਪ੍ਰੀਤ ਭਾਜੀ ਇਹਦਾ ਹੈਗਾ ਜੀ ਪਝੱਤਰ।
ਅੱਛਾ,
ਹਾਂਜੀ, ਤੇ ਝੋਟੀ ਆਪਾਂ ਜਿਹੜੀ ਦੇ ਦੇਣੀ ਆ ਬਹੱਤਰ ਹਜ਼ਾਰ ਦੀ ਦੇ ਦੇਣੀ ਆ।
ਬਹੱਤਰ ਹਜ਼ਾਰ ਦੀ ਦੇ ਦੇਣੀ, ਵਿੱਚ ਮਾਨਤਾ ਹੋ ਜਾਊਗਾ।
ਹਾਂਜੀ, ਕੋਈ ਗੱਲ ਨਹੀਂ, ਮਾਨ ਤਾਨ ਤੁਸੀਂ ਜਿਸ ਤਰ੍ਹਾਂ ਕਹਿੰਦੇ ਉਸ ਤਰ੍ਹਾਂ ਹੀ ਕਰ ਲੈਂਦੇ।
ਪੂਰੇ ਸੱਤਰ ਦੀ ਕਰਦੀ ਹੈ ਫਿਰ।
ਚਲੋ ਇਹ 'ਚੋਂ ਹਰਪ੍ਰੀਤ ਭਾਜੀ ਫਿਰ ਛੋਟ ਹੀ ਹੋਣੀ ਆ।
ਠੀਕ ਜੀ, ਠੀਕ ਹੈ,
ਹਾਂਜੀ, ਇਹ 'ਚੋਂ ਜਿਹੜੀ ਸੌ ਦੋ ਸੌ ਰੁਪਈਆ ਉਹ ਛੋਟ ਹੀ ਹੋਊਗੀ।
ਠੀਕ ਜੀ।
ਹਾਂਜੀ ਹਾਂਜੀ
ਹੁਣ ਇੱਕ ਤੋਕੜ ਗੱਭਣ ਝੋਟੀ ਤੁਹਾਨੂੰ ਨੀਲੀ ਦੀ ਤੁਹਾਨੂੰ ਦਿਖਾਉਣੀ ਆ।
ਹਾਂਜੀ ਇਹ ਭਾਜੀ ਪੰਜਾਂ ਮਹੀਨਿਆਂ ਦੀ ਜੀ, ਦੁੱਧ ਪੰਜ ਕਿਲੋ ਪੱਕਾ ਜੀ ਲੀਟਰ ਵਾਲਾ
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ? ਦੁੱਧ ਕਿੰਨਾ ਜੇ ਇਹਦੇ ਕੋਲ? ਠੀਕ ਹੈ। ਤੇ ਮਿਲਦੀ ਕਿੱਦਾਂ ਜੀ?
ਮਿਲਦੀ ਇੱਦਾਂ ਪੜੇ ਤੇ
ਤੇ ਸੱਜਣ ਨੇ ਪਤਾ ਕਿੰਨਾ ਕੁ ਚਵਾਇਆ ਇਹਨੇ?
ਸੱਜਣ ਨੇ ਚੌਦਾਂ ਪੰਦਰਾਂ ਕਿਲੋ ਭਾਈ ਚਵਾਇਆ ਜੀ ਝੋਟੀ ਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਇਹ ਵੀ ਚੰਗੇ ਕੱਦ ਕਾਠ ਵਾਲੀ ਆ।
ਨੀਲੀ ਰਾਵੀ ਭਾਜੀ ਹੁੰਦੀ ਜੇ।
ਬਾਕੀ ਆ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ। ਇੱਕ ਵਾਰੀ ਵੀਰ ਜੀ ਰੋਕ ਕੇ ਚਿਹਰਾ ਦਿਖਾ ਦਈਏ ਇਹਦਾ। ਅੱਖਾਂ ਦੋਵੇਂ ਬਿੱਲੀਆਂ ਇਹਦੀਆਂ। ਠੀਕ ਜੀ।
ਇਹ ਵੀਰ ਜੀ ਪੰਜਾਂ ਮਹੀਨਿਆਂ ਦੇ ਗੱਭਣ ਦੱਸੀ ਜੇ?
ਹਾਂ, ਪੰਜਾਂ ਮਹੀਨੇ ਦੀ ਭਾਜੀ ਗੱਭਣ, ਨੌ ਤਰੀਕ ਨੂੰ ਪੰਜ ਮਹੀਨੇ ਹੋ ਗਏ ਜੀ। ਬਾਕੀ ਚੋਣ ਚਵਾ ਦੀ ਬੜੀ ਵਧੀਆ ਹਰਪ੍ਰੀਤ ਭਾਜੀ।
ਠੀਕ ਜੇ।
ਹਾਂਜੀ ਹਾਂਜੀ।
ਤੇ ਮੁੱਲ?
ਮੁੱਲ ਇਹਦਾ ਭਾਜੀ ਸੱਠ ਹਜ਼ਾਰ ਜੀ, ਪਚਵੰਜਾ ਦੀ ਦੇ ਦਈਏ।
ਅੱਛਾ, ਪਚਵੰਜਾ ਹਜ਼ਾਰ ਦੀ ਵਿੱਚੋਂ ਕਰ ਦਈਏ ਮਾਨਤਾਨ?
ਹਾਂਜੀ, ਦੱਸੋ ਤੁਸੀਂ ਭਾਜੀ।
ਕਿੰਨੇ ਦੀ ਕਰ ਦਈਏ? ਜੈਸ ਨੋ ਹੀ ਕਰਦਾ ਫਿਰ।
ਬਵੰਜਾ ਦੇ ਦਈਏ।
ਬਵੰਜਾ ਹਜ਼ਾਰ ਦੀ ਕਿ ਪੂਰੇ ਪੰਜਾਹ ਦੀ ਕਰ ਦਈਏ?
ਹਾਂਜੀ, ਵੇਖ ਲਓ ਤੁਹਾਡੀ ਮਰਜ਼ੀ ਆ ਉੱਦਾਂ ਤੇ।
ਵੇਖ ਲਓ ਤੁਹਾਡੀ ਮਰਜ਼ੀ।
ਚਲੋ ਪੰਜਾਹ ਤੁਸੀਂ ਕਹਿ ਤਾ ਤੇ ਠੀਕ ਹੈ, ਚੋਂ ਛੋਟ ਹੀ ਹੋਊ ਸੌ ਰੁਪਈਆ। ਠੀਕ, ਹਾਂਜੀ ਹਾਂਜੀ।
ਠੀਕ ਜੇ ਫਿਰ। ਠੀਕ ਹੈ। ਤੇ ਹੁਣ ਇੱਕ ਆ ਮਿਨੀ
ਵੇਖੋ ਕਿੱਡੀ ਕਮਾਲ ਦੀ ਜ਼ਮੀਨੀ
ਆ ਦੇਖ ਸਕਦੇ, ਬਿਲਕੁਲ ਪਤਲੇ ਪਤਲੇ ਸਿੰਗ ਆ। ਮਿਨੀ ਦਾ ਵੀ ਸ਼ੌਂਕ ਪੂਰਾ ਤੇ ਭੋਡੀ ਦਾ ਭੋਡੀ ਦਾ ਵੀ ਸ਼ੌਂਕ ਪੂਰਾ।
ਵੱਡੀ ਦਾ ਭਾਜੀ। ਹਾਂਜੀ ਹਾਂਜੀ ਹਾਂਜੀ
ਹਾਂ ਦੇਖ ਸਕਦੇ ਬਿਲਕੁਲ ਪਤਲੇ ਪਤਲੇ ਸਿੰਗ ਆ, ਇਹ ਨਹੀਂ ਕਿ ਹੈਗੇ ਨਹੀਂ ਆ।
ਹਾਂਜੀ।
ਤੇ ਇਹ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਸਾਢੇ ਤਿੰਨ ਮਹੀਨਿਆਂ ਦੀ ਹੋ ਗਈ ਜੀ।
ਅੱਛਾ, ਸਾਢੇ ਤਿੰਨ ਮਹੀਨਿਆਂ ਦੀ ਆ।
ਹਾਂਜੀ ਹਾਂਜੀ।
ਇਹਨੇ ਤੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ।
ਇਹਨੇ ਭਾਜੀ ਸੋਲਾਂ ਕਿਲੋ ਹੀ ਦੁੱਧ ਦਿੱਤਾ ਜੀ।
ਅੱਛਾ
ਆਪਣੇ ਕੋਲ ਵੀਰ ਦਾ ਨੰਬਰ ਹੈ, ਜੇ ਕਿਸੇ ਵੀਰ ਭਰਾ ਨੇ ਗੱਲ ਕਰਨੀ ਹੋਵੇ। ਸੋਲਾਂ ਕਿਲੋ ਦੁੱਧ ਦਿੱਤਾ ਝੋਟੀ ਨੇ।
ਅੱਛਾ।
ਹਾਂਜੀ।
ਤੇ ਇਹ ਆ ਕਿ ਚਲੋ ਥੋੜਾ ਜਿਹਾ ਅਜੇ ਥੋੜੀ ਕਿ ਲੱਪੇ ਲੁੱਪੇ 'ਚ ਜਾਂਦੇ।
ਲੱਪ ਆਈ ਆ ਭਾਜੀ ਹਰਪ੍ਰੀਤ ਰਾਤੀ, ਰਾਤੀ ਇਹ ਉਤਰੀ ਉਹ ਗਿਆਰਾਂ ਸਾਢੇ ਗਿਆਰਾਂ ਵਜੇ ਰਾਤ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੋਰੋ ਹਾਂ ਕਰੀਏ। ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਵੀ ਭਾਜੀ ਦੁੱਧ ਉੱਥੇ ਤੇ ਛੇ ਕਿਲੋ ਤੋਂ ਪਲੱਸ ਸੀ, ਤੇ ਆਪਣੇ ਕੋਲ ਸਵੇਰੇ ਆਪਾਂ ਢਾਈ ਕਿਲੋ ਚੋਇਆ ਜੀ।
ਹਾਂਜੀ। ਅੱਛਾ, ਤੇ ਮਿਲੀ ਟੀਕੇ ਤੇ ਕਿ?
ਹਾਂ, ਮੰਨ ਲਓ ਆਪਾਂ ਹਜੇ ਪੈਂਡੇ ਚ ਆਈ ਆ, ਘੱਟੋ ਘੱਟ ਦੋ ਢਾਈ ਸੌ ਕਿਲੋਮੀਟਰ ਤੋਂ ਆਪਣੇ ਕੋਲ ਆਈ ਆ, ਦੂਰੋਂ ਆਈ ਆ।
ਅੱਛਾ, ਦੂਰੋਂ ਆਈ ਆ ਇਹ। ਅੱਛਾ, ਤੇ
ਹਾਂਜੀ, ਇਹ ਆਈ ਆ ਆਪਣੇ ਕੋਲ ਸਾਹਨੇ ਵਾਲੋਂ।
ਅੱਛਾ, ਕਿਹੜੇ ਜ਼ਿਲ੍ਹੇ 'ਚ ਜੀ?
ਹਾਂਜੀ, ਇਹ ਲੁਧਿਆਣੇ ਦੀ।
ਠੀਕ ਹੈ, ਲੁਧਿਆਣੇ ਜ਼ਿਲ੍ਹੇ 'ਚੋਂ ਆਈ ਹੈ।
ਹਾਂਜੀ, ਲੁਧਿਆਣੇ ਜ਼ਿਲ੍ਹੇ ਚੋਂ ਆਈ ਹੈ। ਹਾਂਜੀ ਹਾਂਜੀ।
ਠੀਕ ਹੈ। ਬਾਕੀ ਬੇਲ ਬੂਲ ਚੰਗੀ ਆ ਤੇ ਪਿੱਠ ਪੁੜੇ ਦੇ
ਚਲ ਵੇ ਉਹ ਵੀ ਆਈ ਆ ਪੈਂਡੇ 'ਚ, ਲੱਪਾ ਲੱਪਾ ਲਾਇਆ ਇਹਨੇ।
ਲੈ ਜਾ ਵੀਰ ਜੀ, ਥੋੜਾ ਝੱਬੂ ਦਾ ਕਰਦੀ ਹੈ।
ਇੱਕ ਮਿੰਟ ਹਰਪ੍ਰੀਤ ਭਾਜੀ, ਹਟ ਜਾਣਾ ਹਰ ਡਰ ਗਈ ਆ, ਪਤਾ ਨਹੀਂ ਕੀ ਕਰਨ ਲੱਗੇ।
ਬੰਦ ਬੰਦ, ਕੋਈ ਗੱਲ ਨਹੀਂ ਵੀਰ ਜੀ, ਬੰਦ। ਤੇ ਇਹਦਾ ਮੁੱਲ ਵੀਰ ਜੀ ਕੀ ਰੱਖੀਏ ਫਿਰ?
ਇਹਨੂੰ ਇਹਦੇ ਇਹਨੂੰ ਨਾ ਉੱਥੇ ਪਾਇਆ ਉਹਦਾ ਸੰਗਲ ਸੀ।
ਅੱਛਾ
ਹਾਂਜੀ, ਆਹ ਵੇਖੋ ਸੰਗਲ ਪਿਆ, ਚੱਬੂ ਮੈਂ ਪਾਇਆ, ਚੱਬੂ ਦੀ ਔਲ ਜੀ ਕਰਕੇ ਨਾ ਡਰਦੀ ਆ।
ਅੱਛਾ,
ਹਾਂਜੀ, ਉਹ ਸੰਗਲ ਹਰਪ੍ਰੀਤ ਭਾਜੀ ਪਿਆ ਜੀ, ਆ ਵਿਖਾ ਹੀ ਦਈਏ।
ਠੀਕ ਆ। ਚਲੋ ਕੋਈ ਨਹੀਂ, ਉਹ ਦਿਖ ਨਹੀਂ ਦਿਆ ਸਾਹਮਣੇ।
ਨਹੀਂ ਨਹੀਂ, ਫਿਰ ਵੀ ਆ ਵੇਖੋ, ਆਹ ਸੰਗਲ,
ਆ ਜਿਹੜਾ ਸੰਗਲ ਜੀ।
ਆਹ ਸੰਗਲ ਲੱਥਾ ਦਾ ਚੱਬੂ ਕਰਕੇ ਔਲ ਜੀ ਕਰਦੀ ਹੈ ਥੋੜੀ।
ਠੀਕ ਜੀ, ਠੀਕ ਜੀ।
ਹਾਂਜੀ,
ਤੇ ਬਾਕੀ ਇਹਦੇ ਥਣ ਬਹਾਨਾ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ ਲੱਗੇ ਤਾਂ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਚੋਣ ਚਾਣ ਬੜੀ ਭਾਜੀ, ਪੂਰੀ ਨਸਲ ਦੀ ਹੈ, ਇੱਕ ਵਾਲ ਨਹੀਂ ਇਹਦਾ, ਸਿਰ ਤੋਂ ਲੈ ਕੇ ਤੇ ਪੂਛ ਤੱਕ ਚਿੱਟਾ।
ਤੇ ਮੁੱਲ?
ਮੁੱਲ ਭਾਜੀ ਦਾ ਪੈਂਹਠ ਕਰ ਲਈਏ, ਜਿੱਡੀ ਝੋਟੀ ਆ।
ਅੱਛਾ, ਪਰ ਦੇਣੀ ਨਹੀਂ, ਸੱਠ ਚੋਂ ਕਰ ਦਈਏ ਕੁਛ ਮਾਨ ਜੇ ਅੱਜ ਆ ਕਰ ਦਈਏ ਫਿਰ
ਹਾਂਜੀ, ਸੱਠ ਦੀ ਦੇ ਦਈਏ। ਦੱਸ ਦਿਓ ਤੁਸੀਂ ਭਾਜੀ ਆ ਗਏ। ਸਤਵੰਜਾ ਦੀ ਦੇ ਦਈਏ।
ਸਤਵੰਜਾ ਹਜ਼ਾਰ ਦੀ, ਛੋਟ ਹੋ ਜੂ ਵਿੱਚੋਂ।
ਹਾਂਜੀ, ਛੋਟ ਪੰਜ ਸੌ ਰੁਪਈਆ ਕਰਾਂਗੇ।
ਠੀਕ ਜੀ,
ਹਾਂਜੀ, ਬਾਕੀ ਝੋਟੀ ਭਾਜੀ ਸਾਂਭਣ ਵਾਲੀ ਹੈ, ਝੋਟੀ ਗਾਂ ਸਵਾ ਲੱਖ ਡੇਢ ਲੱਖ ਦੀ ਆ।
ਠੀਕ ਜੀ।
ਠੀਕ ਹੈ ਕਿ ਨਹੀਂ?
ਇਹ ਆ ਕਿ ਇਹੋ ਜਿਹੇ ਪਸ਼ੂ ਸਾਂਭਣ ਦਾ ਵੀ ਵਾਧਾ ਹੁੰਦਾ ਵਾ।
ਹਾਂ, ਵਾਧਾ ਹੁੰਦਾ, ਹਾਂਜੀ ਹਾਂਜੀ।
ਤੇ ਹੁਣ ਇੱਕ ਆ ਗਾਂ
ਇਹ ਹੁਣ ਇਹ ਹਰਪ੍ਰੀਤ ਭਾਜੀ ਆਈ ਜੇ, ਇਹ ਸਵੇਰੇ ਸੱਤ ਸਾਢੇ ਸੱਤ ਵਜੇ ਦੀ ਚਵਾਈ ਜੇ, ਤੇ ਇਹਦੇ ਥੱਲੇ ਦੁੱਧ ਹੋਊ ਲੀਟਰ ਵਾਲਾ ਬਾਰਾਂ ਕਿਲੋ।
ਅਜੇ ਹੁਣੇ ਆਈ। ਠੀਕ ਹੈ। ਬੱਚਾ?
ਬੱਚਾ ਨਹੀਂ ਇਹਦਾ ਭਾਜੀ ਹੈਗਾ।
ਅੱਛਾ, ਬੱਚਾ ਨਹੀਂ ਹੈਗਾ।
ਹਾਂ ਹਾਂਜੀ।
ਤੋਰ ਦੋ ਫਿਰ ਇਹਨੂੰ। ਸੂਈ ਨੂੰ ਪਤਾ ਕਿੰਨਾ ਕੁ ਚਿਰ ਹੋਇਆ?
ਸੂਈ ਨੂੰ ਵੱਧ ਤੋਂ ਵੱਧ ਇੱਕ ਮਹੀਨਾ ਹੋਊ, ਵੱਧ ਤੋਂ ਵੱਧ। ਹਾਂਜੀ, ਮਹੀਨੇ ਦੇ ਮਹੀਨੇ ਅੰਦਰ ਹੀ ਹੋਊਗੀ।
ਠੀਕ ਹੈ, ਮਹੀਨੇ ਦੇ ਲਾਗੇ ਬੰਨੇ ਦੀ ਸੂਈ ਦੱਸਦੇ। ਬਾਰਾਂ ਕਿਲੋ ਹੈਗਾ ਪੱਕਾ ਦੁੱਧ?
ਪੱਕਾ ਬਾਰਾਂ ਕਿਲੋ ਹੈਗਾ। ਹੁਣ ਚਲੋ ਸਾਡੇ ਕੋਲ ਅੱਜ ਆਈ, ਕਿਲੋ ਖੰਡ ਦਾ ਭਾਵੇਂ ਫਰਕ ਪੈ ਜੇ, ਫਿਰ ਬਾਰਾਂ ਕਿਲੋ ਪੱਕਾ ਲੀਟਰ ਵਾਲਾ ਹੈਗਾ।
ਠੀਕ ਹੈ।
ਦੁੱਧੋਂ ਵੀ ਹਜੇ ਵਧੂਗੀ, ਕਿਉਂਕਿ ਸੇਵਾ ਹੀ ਨਹੀਂ ਵੀਰ ਹੋਣਾ ਦੀ ਹੈਗੀ ਜਿੱਥੋਂ ਲਿਆਂਦੀ ਆਪਾਂ।
ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ ਉਹ ਤੁਸੀਂ ਤਸੱਲੀ ਆਪ ਕਰਕੇ ਖੜਨੀ ਆ।
ਲੱਗੇ ਹਰਪ੍ਰੀਤ ਭਾਈ, ਨਸਲ ਦੀ ਹੈ ਵੈੜ। ਆ ਵੇਖੋ, ਬੂਥੀ ਬਾਥੀ ਚੰਗੀ, ਕੰਨ ਕੁੰਨ ਚੰਗਾ ਹੈ।
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਤੀਹ ਕਰਦੇ ਜੀ।
ਅੱਛਾ, ਦੇਣੀ ਕਿੰਨੇ ਦੀ ਹੈ?
ਹਾਂਜੀ। ਇਹ ਹਰਪ੍ਰੀਤ ਭਾਈ ਅਠਾਈ ਦੀ ਦੇ ਦਈਏ।
ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਛੋਟ ਕਰ ਦੋਗੇ ਵਿੱਚੋਂ?
ਛੋਟ ਦੱਸ ਦਿਓ ਜੋ ਤੁਸੀਂ ਕਰਾਉਣਾ।
ਹਜ਼ਾਰ ਕਰ ਦਈਏ ਛੋਟ?
ਮੈਂ ਕਹਿੰਦਾ ਕੋਈ ਗੱਲ ਨਹੀਂ, ਕਰ ਦਿਓ, ਹਜ਼ਾਰ ਰੁਪਈਆ ਕਰ ਦਾਂਗੇ।
ਅੱਛਾ
ਮੰਨ ਲਓ ਛੱਬੀ ਦੀ ਭਾਈ ਦੇ ਦਾਂਗੇ, ਛੱਬੀ ਦੇ ਨਾ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਬਾਕੀ ਦੁੱਧ ਚੌਦਾਂ ਪੰਦਰਾਂ ਕਿਲੋ ਫੇਰ ਵੱਛੀ ਕਰ ਜੂਗੀ।
ਬਾਰਾਂ ਲੀਟਰ ਚਵਾ ਕੇ।
ਇਹ ਆ ਵੀ ਸਾਂਭ ਨਹੀਂ ਕਿਸੇ ਨੇ ਕੀਤੀ।
ਅੱਛਾ, ਠੀਕ ਜੇ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਵੀਰ ਜੀ ਇਹੋ ਹੀ ਆ ਵੀ ਜਿਹੜਾ ਸੂਆ ਡੰਗਰ ਆਪਣੀ ਤਸੱਲੀ ਕਰਕੇ ਖੜੋ, ਜਿਹੜਾ ਗੱਭਣਿਆਂ ਨੂੰ ਪਾਸ ਕਰਕੇ ਖੜੋ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੇ ਜੀ। ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਤੇ ਪੱਠੇ ਪਾਈ ਦੇ ਨੇ ਵੀਰ ਜੀ ਉਹਨਾਂ ਨੇ ਫਿਰ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।